ਲਓ ਵੀ ਮਿੱਤਰੋ, ਵੀਡੀਓ ਕਰ ਦਿਓ ਚਲਦੀ ਚਲਦੀ ਸ਼ੇਅਰ। ਤੇ ਕੀ ਹੁੰਦਾ ਕਿ ਧੁੰਦਾਂ ਦੇ ਵਿੱਚ ਜਿਹੜੀਆਂ ਆਪਣੀਆਂ ਲਾਈਟਾਂ ਨੇ, ਉਹਨਾਂ ਦਾ ਚਾਨਣ ਬਹੁਤ ਘੱਟ ਹੁੰਦਾ ਹੈ। ਹਜ਼ਾਰਾਂ ਰੁਪਏ ਜਿਹੜੇ ਆਪਾਂ ਲਾ ਕੇ ਲਾਈਟਾਂ ਨਵੀਆਂ ਪਵਾ ਲੈਂਦੇ ਹਾਂ, ਸਿਰਫ ਘਰ ਬੈਠੇ ਤੁਸੀਂ 2 ਮਿੰਟ ਦੇ ਵਿੱਚ ਜਿਹੜੀਆਂ ਲਾਈਟਾਂ ਦੀ ਚਮਕ ਆ ਨਵੀਆਂ ਵਰਗੀ ਬਿਲਕੁਲ ਬਣਾ ਦੋਗੇ। ਸੋ ਵੀਡੀਓ ਮੇਰੇ ਵੀਰੋ ਜਰੂਰ ਚਲਦੀ ਚਲਦੀ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਕਿਸੇ ਵੀਰ ਭੈਣ ਭਰਾ ਦਾ ਭਲਾ ਹੋ ਸਕੇ। ਸੋ ਵੀਡੀਓ ਜਰੂਰ ਸ਼ੇਅਰ ਕਰਿਓ ਤੇ ਕਮੈਂਟਾਂ ਵਿੱਚ ਆਪਣੇ ਸੁਝਾਅ ਜਰੂਰ ਦਿਓ। ਧੁੰਦ ਵਿੱਚ ਜਿਹੜਾ ਬਚਣ ਦਾ ਸਭ ਤੋਂ ਸੌਖਾ ਤਰੀਕਾ, ਕਾਰ, ਮੋਟਰਸਾਈਕਲ, ਗੱਡੀ, ਜੋ ਵੀ ਚੀਜ਼ ਆ, ਲਾਈਟਾਂ ਜਿਹੜੀਆਂ ਬਿਲਕੁਲ ਨਵੀਆਂ ਬਣ ਜਾਣਗੀਆਂ ਜੀ। ਲਓ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹਾ ਨੁਕਤਾ ਦੱਸਣ ਜਾ ਰਹੇ ਹਾਂ, ਜਿਹੜੀਆਂ ਤੁਹਾਡੀਆਂ ਗੱਡੀਆਂ ਦੀਆਂ ਲਾਈਟਾਂ, ਸਕੂਟਰਾਂ ਦੀਆਂ ਲਾਈਟਾਂ, ਮੋਟਰਸਾਈਕਲਾਂ ਦੀਆਂ ਲਾਈਟਾਂ ਹਜ਼ਾਰਾਂ ਰੁਪਏ ਲਾ ਦਿੰਦੇ ਜੇ ਤੁਸੀਂ, ਧੁੰਦ ਦੇ ਵਿੱਚ ਬਦਲ ਦਿੰਦੇ ਜੇ ਕਿ ਜਿਹੜੀਆਂ ਤੁਹਾਡੀਆਂ ਲਾਈਟਾਂ ਜ਼ਿਆਦਾ ਦੂਰ ਤੱਕ ਚਾਨਣ ਕਰਨ। ਛੋਟਾ ਜਿਹਾ ਨੁਕਤਾ ਅਪਣਾ ਲਿਓ। ਆਇਓ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਿਹੜਾ ਇਸ ਨੁਕਤੇ ਨਾਲ ਤੁਹਾਡੀਆਂ ਜਿਹੜੀਆਂ ਲਾਈਟਾਂ ਨੇ ਹਜ਼ਾਰਾਂ ਰੁਪਏ ਬਚ ਜਾਣਗੇ, ਹਜ਼ਾਰਾਂ ਰੁਪਏ ਤੁਹਾਡੇ ਬਚ ਜਾਣਗੇ। ਵੀਡੀਓ ਮੇਰੇ ਵੀਰੋ ਜਰੂਰ ਚੱਲਦੀ ਚੱਲਦੀ ਸ਼ੇਅਰ ਜਰੂਰ ਕਰੀ ਚੱਲਿਓ, ਕਿਉਂਕਿ ਕਿਸੇ ਵੀ ਭੈਣ ਭਰਾ ਦਾ ਜਿਹੜਾ ਫਾਇਦਾ ਹੋ ਸਕਦਾ ਹੈ। ਕਈ ਵੀਰ ਮੋਟਰਸਾਈਕਲਾਂ ਤੇ ਰਾਤ ਨੂੰ ਜਾਂਦੇ ਆ, ਲਾਈਟਾਂ ਜਿਹੜੀਆਂ ਵਾ ਮੋਟਰਸਾਈਕਲ ਦੀਆਂ ਖਰਾਬ ਹੋ ਜਾਂਦੀਆਂ ਨੇ, ਘੱਟ ਜਗਦੀਆਂ ਨੇ, ਗੱਡੀਆਂ ਦੀਆਂ ਲਾਈਟਾਂ ਘੱਟ ਜਗਦੀਆਂ ਨੇ। ਸੋ ਆਓ ਆਪਾਂ ਕਰਨਾ ਕੀ ਆ, ਸਭ ਤੋਂ ਪਹਿਲਾਂ ਮੇਰੇ ਵੀਰੋ ਮੰਨ ਕੇ ਚਲੋ ਆ ਗੱਡੀ ਆ ਜੀ, ਗੱਡੀ ਦੇ ਉੱਪਰ ਇੱਥੇ ਨਾ ਜਿਹੜੀ ਆਪਣੀ ਪੀਲੀ ਪੀਲੀ ਸਾਰੀ ਜਿਹੜੀ ਲਾਈਟ ਆ, ਜ਼ਿਆਦਾਤਰ ਪੀਲੀ ਪੀਲੀ ਹੋ ਜਾਂਦੀ ਆ। ਕਰਨਾ ਕੀ ਆ ਕਿ ਸਭ ਤੋਂ ਪਹਿਲਾਂ ਤੁਸੀਂ ਇੱਕ ਅੱਧਾ ਜਿਹੜਾ ਵਾ ਨਿੰਬੂ ਲੈ ਲੈਣਾ ਵਾ। ਅੱਧਾ ਨਿੰਬੂ ਲੈ ਕੇ ਥੋੜਾ ਜਿਹਾ ਲੈਣਾ ਤੁਸੀਂ ਮਿੱਠਾ ਸੋਡਾ। ਮਿੱਠਾ ਸੋਡਾ ਲੈ ਕੇ ਇਸ ਨੂੰ ਇਸ ਤਰ੍ਹਾਂ ਥੋੜਾ ਥੋੜਾ ਲਗਾ ਕੇ ਜਿਹੜਾ ਇਸ ਦੇ ਉੱਪਰ ਜਿਹੜਾ ਪੀਲੀ ਜਗ੍ਹਾ ਹੋਊਗੀ, ਇਸ ਦੇ ਉੱਪਰ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਜਿਹੜਾ ਇਸ ਨੂੰ ਰਗੜ ਦੇਣਾ। ਰਗੜਨ ਤੋਂ ਬਾਅਦ ਜਦੋਂ ਤੁਸੀਂ 2-3 ਮਿੰਟ ਇਸ ਨੂੰ ਰਗੜੋਗੇ ਤੇ ਜਿਹੜੀ ਤੁਹਾਡੀ ਲਾਈਟ ਆ ਬਿਲਕੁਲ ਨਵੀਂ ਲਾਈਟ ਵਰਗੀ ਬਣ ਜੂਗੀ, ਬਿਲਕੁਲ ਨਵੀਂ ਚਮਕਾਰੇ ਮਾਰੂਗੀ ਮੇਰੇ ਵੀਰੋ। ਇਸ ਤਰ੍ਹਾਂ ਹੀ ਜੇਕਰ ਆਪਾਂ ਗੱਲ ਕਰੀਏ ਮੋਟਰਸਾਈਕਲ ਦੀ, ਮੋਟਰਸਾਈਕਲ ਦੀ ਜਿਹੜੀ ਲਾਈਟ ਆ, ਆਹ ਦੇਖੋ, ਮੇਰੇ ਵੀਰ ਨੂੰ ਕਹੂੰਗਾ ਨੇੜੇ ਕਰਕੇ ਦਿਖਾ ਦੇ। ਆਹ ਜਿਹੜੀ ਲਾਈਟ ਆ ਜਿਹੜੀ ਬਿਲਕੁਲ ਪੀਲੀ ਪੈ ਚੁੱਕੀ ਆ, ਲਾਈਟ ਪੀਲੀ ਪੈ ਚੁੱਕੀ ਆ। ਲਾਈਟ ਦੇ ਨਾਲ ਜਦੋਂ ਇਸ ਦੇ ਉੱਪਰ ਆਪਾਂ ਚੰਗੀ ਤਰ੍ਹਾਂ ਇਸ ਨੂੰ ਘਸਾਵਾਂਗੇ, ਮਿੱਠਾ ਸੋਡਾ ਤੇ ਨਾਲ ਜਿਹੜਾ ਆਪਾਂ ਨਿੰਬੂ, ਤੇ ਇਹ ਜਿਹੜੀ ਲਾਈਟ ਆ ਬਿਲਕੁਲ ਜਿਹੜੀ ਮੇਰੀ ਵੀਰੋ ਨਵੀਂ ਬਣ ਜੂਗੀ। ਜਦੋਂ ਇਸ ਦੇ ਉੱਪਰ ਆਪਾਂ ਕੱਪੜਾ ਮਾਰ ਦਿਆਂਗੇ ਤੇ ਇਹਦੀ ਜਿਹੜੀ ਲਾਈਟ ਆ ਬਿਲਕੁਲ ਨਵੀਂ ਬਣ ਜੂਗੀ। ਸੋ ਇਸ ਤਰ੍ਹਾਂ ਹੀ ਜਿਹੜੀਆਂ ਆਪਣੀਆਂ ਨੇ ਪੁਰਾਣੀਆਂ ਕਈ ਗੱਡੀਆਂ ਹੋ ਜਾਂਦੀਆਂ ਨੇ, ਪੁਰਾਣੀਆਂ ਗੱਡੀਆਂ ਨੇ, ਪੁਰਾਣੇ ਮੋਟਰਸਾਈਕਲ ਨੇ, ਉਹਨਾਂ ਦਾ ਜਿਹੜਾ ਵਾ ਲਾਈਟਾਂ ਜਿਹੜੀਆਂ ਬਿਲਕੁਲ ਆਪਾਂ ਕਈ ਵਾਰੀ ਦੇਖਦੇ ਹਾਂ ਪੀਲੀਆਂ ਹੋ ਜਾਂਦੀਆਂ ਨੇ। ਜਿਹੜੇ ਵੀਰ ਆ ਕਈ ਜਿਹੜੇ ਹਜ਼ਾਰਾਂ ਰੁਪਈਏ ਲਾ ਕੇ ਆਪਾਂ ਮਾਰਕੀਟ ਦੇ ਵਿੱਚ ਜਾਂਦੇ ਆ ਕਿ ਵੀਰੇ ਸਾਡੀਆਂ ਲਾਈਟਾਂ ਸਾਫ਼ ਕਰ ਦਿਓ, ਗੱਡੀਆਂ ਮਹਿੰਗੀਆਂ ਹੁੰਦੀਆਂ ਨੇ, ਜਿਹੜੀਆਂ ਗੱਡੀਆਂ ਪੀਲੀਆਂ ਪੈ ਜਾਂਦੀਆਂ ਨੇ, ਤੇ ਉਹ ਵੀਰ ਕੀ ਕਰਦੇ ਆ ਕਿ 2-2 ਹਜ਼ਾਰ ਰੁਪਈਆ ਜਿਹੜਾ ਲਾਈਟਾਂ ਸਾਫ਼ ਕਰਨ ਦਾ ਹੀ ਲੈ ਲੈਂਦੇ ਆ। ਜੇਕਰ ਲਾਈਟਾਂ ਨਵੀਆਂ ਪਾਉਣ ਦੀ ਗੱਲ ਕਰੀਏ ਤੇ ਉਹ ਜਿਹੜੀ ਲਗਭਗ ਤੁਹਾਨੂੰ ਪਤਾ ਗੱਡੀ ਦੇ ਹਿਸਾਬ ਨਾਲ ਲਾਈਟ ਜਿਹੜੀ ਮਹਿੰਗੀ ਪੈਂਦੀ ਆ, ਕਿਸੇ ਦੀ 5000, ਕਿਸੇ ਦੀ 10,000, ਕਿਸੇ ਦੀ 20,000। ਸੋ ਮੇਰੇ ਵੀਰੋ, ਇਹ ਜਿਹੜਾ ਛੋਟਾ ਜਿਹਾ ਨੁਕਤਾ ਤੁਸੀਂ ਅਪਣਾ ਲਿਓ, ਮਿੱਠਾ ਸੋਡਾ ਥੋੜਾ ਜਿਹਾ ਲੈ ਲਿਓ ਤੇ ਥੋੜਾ ਜਿਹਾ ਜਿਹੜਾ ਨਿੰਬੂ ਲੈ ਲਿਓ, ਇਸ ਨੂੰ ਜਿਹੜਾ ਚੰਗੀ ਤਰ੍ਹਾਂ ਘਸਾ ਕੇ ਪਾ ਦਿਓ, ਚੰਗੀ ਤਰ੍ਹਾਂ ਜਿਹੜਾ ਮਲ ਕੇ, ਉਸ ਤੋਂ ਬਾਅਦ ਤੁਸੀਂ ਸੁੱਕੇ ਕੱਪੜੇ ਨਾਲ ਇਸ ਨੂੰ ਜਿਹੜਾ ਸਾਫ਼ ਕਰ ਦਿਓ।
ਪੁਰਾਣੇ ਤੋਂ ਪੁਰਾਣੀ ਜਿਹੜੀ ਗੰਦਗੀ ਤੁਹਾਡੀਆਂ ਲਾਈਟਾਂ ਦੇ ਉੱਪਰ ਲੱਗੀ ਆ, ਉਹ ਮੇਰੇ ਵੀਰੋ ਲਹਿ ਜੂਗੀ। ਸੋ ਵੀਡੀਓ ਮੇਰੇ ਵੀਰੋ ਜਰੂਰ ਸ਼ੇਅਰ ਕਰ ਦਿਓ। ਧੁੰਦ ਦੇ ਵਿੱਚ ਤੁਹਾਨੂੰ ਇਹ ਚੀਜ਼ ਜਿਹੜੀ ਬਹੁਤ ਜ਼ਿਆਦਾ ਕੰਮ ਆਊਗੀ। ਸਿਰਫ ਵੱਧ ਤੋਂ ਵੱਧ 5-10 ਰੁਪਏ ਦੀ ਚੀਜ਼ ਆ ਤੇ ਲੱਖਾਂ ਹਜ਼ਾਰਾਂ ਰੁਪਏ ਜਿਹੜੇ ਆਪਣੇ ਇਸ ਨਾਲ ਬਚ ਸਕਦੇ ਆ। ਸੋ ਵੀਡੀਓ ਮੇਰੇ ਵੀਰੋ ਜਰੂਰ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਓ। ਇਦਾਂ ਦੇ ਜਿਹੜੇ ਵੀਡੀਓ ਨੇ ਹਰ ਰੋਜ਼ ਆਪਾਂ ਅਪਲੋਡ ਕਰਦੇ ਰਹਿੰਦੇ ਆ।